ਕਿ ਅਪਰੋਕਸੀਮੇਟਲੀ 20,000 ਲੋਕਾਂ ਨੇ ਯੂਰਪ ਇਲੀਗਲ ਐਂਟਰ ਕੀਤਾ।
ਅੱਛਾ।
ਕਿਸੇ ਨੇ ਬਾਰਡਰ ਟੱਪੀ ਆ, ਕਿਸੇ ਨੇ ਕੋਈ ਸ਼ਿਪ ਰਾਹੀਂ ਆਇਆ, ਕੋਈ ਟਰੱਕ ਰਾਹੀਂ ਆਇਆ, ਤੇ 20,000 ਹੁਣ ਤੱਕ 2020 ਤੋਂ ਲੈ ਕੇ ਹੁਣ ਤੱਕ 20,000 ਲੋਕਾਂ ਨੇ ਇਲੀਗਲ ਯੂਰਪ ਐਂਟਰ ਕੀਤਾ।
ਹੂੰ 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 5 ਸਾਲਾਂ 'ਚ?
ਹਾਂਜੀ।
ਠੀਕ ਹੈ।
ਤੇ 2020 ਤੋਂ ਲੈ ਕੇ ਹੁਣ ਤੱਕ 3,60,000 ਲੋਕ ਜਾ ਚੁੱਕੇ ਆ Study Visa ਤੇ, 4.5 ਲੱਖ ਲੋਕ Work Visa ਤੇ ਮੂਵ ਹੋ ਚੁੱਕੇ ਆ ਇੰਡੀਆ ਤੋਂ।
ਠੀਕ ਹੈ।
ਤੇ 18,000 ਇੰਡੀਅਨ ਦੀ ਡੈਪੋਟੇਸ਼ਨ ਲਿਸਟ ਤਿਆਰ ਹੋ ਚੁੱਕੀ USA ਤੋਂ, 682 ਹਲੇ ਆਲਰੇਡੀ ਡਿਪੋਰਟ ਹੋ ਚੁੱਕੇ ਆ।
ਹੂੰ ਹੂੰ ਜਿਹੜੇ ਆਪਣੇ ਉਹ ਆਏ ਸੀਗੇ US flight ਤੋਂ?
ਹਾਂਜੀ, ਹਾਂ, US flight ਤੋਂ ਆਏ ਸੀਗੇ।
ਉਸ ਟਾਈਮ ਬਹੁਤ ਚੱਲਿਆ ਸੀ ਉਹਨਾਂ ਦੇ ਹੋਇਆ ਸੀਗਾ।
ਹਾਂਜੀ, ਬਹੁਤ ਨਿਊਜ਼ 'ਚ ਟ੍ਰੈਂਡਿੰਗ ਚੱਲ ਰਿਹਾ ਸੀਗਾ ਕਿ ਡਿਪੋਰਟ ਕਰਤੇ।
ਹਾਂਜੀ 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 ਹਾਂਜੀ। ਅੱਛਾ, ਮਤਲਬ ਹੋਰ 1800 ਹੈਗੇ ਨੇ?
18,000, 18,000 ਬੰਦੇ ਦੀ ਲਿਸਟ ਤਿਆਰ ਹੋ ਚੁੱਕੀ ਹੈ।
18,000 ਹੋਰ ਲੋਕ ਨੇ। ਠੀਕ ਹੈ।
ਤੇ ਪ੍ਰੈਜ਼ੀਡੈਂਟ ਟਰੰਪ ਨੇ ਇੱਕ ਐਪ ਕੱਢੀ ਹੋਈ ਹੈ, ਉਹਦੇ ਵਿੱਚ ਉਹਨਾਂ ਨੇ ਆਪ ਆਪਸ਼ਨ ਦਿੱਤਾ ਕਿ ਤੁਸੀਂ ਆਪਣੇ ਆਪ ਮੂਵ ਕਰ ਜਾਓ, ਅਦਰਵਾਈਜ਼ ਅਗਰ ਤੁਸੀਂ ਮੂਵ ਨਹੀਂ ਕਰਦੇ ਤਾਂ ਤੁਹਾਨੂੰ ਇੱਕ ਉੱਥੇ ਬੜੀ ਡੇਂਜਰਸ ਜੇਲ੍ਹ ਆ ਵੀ ਤੁਹਾਨੂੰ ਉੱਥੇ ਸੁੱਟਿਆ ਜਾਊਗਾ।
ਅੱਛਾ। ਅੱਛਾ। ਹਾਂ ਹਾਂ। ਠੀਕ ਹੈ।
ਹਾਂਜੀ।